ਸੋ ਜਾ। ਬਚ ਸੋਹਣਿਆ, ਬਚ ਪੁੱਤਰ। ਮੇਰੀ ਨੋਨੀ, ਮੇਰੀ ਸੋਹਣੀ ਜੀ, ਸੋ ਜਾ। ਮੌਸਮ ਵੀ ਬਦਲ ਗਿਆ ਮੰਮੀ।
ਠੰਡ ਹੋ ਗਈ ਆ।
ਭਾਬੀ ਤੇ ਵੀਰਾ ਕਿੱਥੇ ਗਏ ਹੋਏ ਨੇ?
ਉਹ ਜਰਾ ਬਾਜ਼ਾਰ ਗਏ ਆ, ਕੰਮ ਸੀਗਾ ਉਹਨਾਂ ਨੂੰ।
ਚੁੱਪ ਹੀ ਨਹੀਂ ਕਰਦੀ ਹੈਗੀ, ਮੈਂ ਕੀ ਕਰਾਂ ਮੰਮੀ, ਮੈਂ ਤਾਂ ਥੱਕ ਗਈ ਰਾਤ ਦੀ ਵੀ ਲੈ ਲੈ ਕੇ ਇਹਨੂੰ।
ਇਹਨੂੰ ਅੰਦਰ ਸਵਾ ਦੇ।
ਹਾਂਜੀ।
ਹੈਂ? ਤੇ ਜਾਂ ਫਿਰ ਵੇਖ ਲੈ, ਜੇ ਦੁੱਧ ਦੱਧ ਤਾਂ ਨਹੀਂ ਪੀਣਾ ਇਹਨੂੰ।
ਨਹੀਂ, ਦੁੱਧ ਮੈਂ ਪਿਆਤਾ ਸੀ ਇਹਨੂੰ ਨਾ, ਨਾਲ ਨਿੱਘ ਦੇਨੀ ਆ, ਲੇਟ ਜਾਏਗੀ, ਫਿਰ ਆਰਾਮ ਨਾਲ ਸੋ ਜਾਏਗੀ। ਫਿਰ ਮੈਂ ਆਨੀ, ਕੱਪੜੇ ਕੁਪੜੇ ਸਾਂਭਦੀ ਆ ਕੇ ਮੰਮੀ।
ਠੀਕ ਹੈ, ਠੀਕ ਹੈ।
ਠੀਕ ਹੈ ਮੰਮੀ।
ਇੱਕ ਮਿੰਟ, ਇੱਕ ਮਿੰਟ ਰੁਕ। ਹੈਲੋ, ਹਾਂਜੀ, ਹਾਂਜੀ, ਹਾਂਜੀ। ਅੱਛਾ, ਵਧੀਆ। ਜ਼ਿੰਮੇਵਾਰੀ ਤੁਹਾਡੀ ਜੇ, ਮੈਂ ਅੱਗੇ ਵੀ ਧੋਖਾ ਖਾਧਾ ਹੋਇਆ।
ਤੁਸੀਂ ਕਰੋ ਗੱਲ, ਮੈਂ ਆਨੀ ਜੇ। ਬਾਅਦ ਚ ਜੋ ਬਾਅਦ ਚ, ਬਾਅਦ ਚ।
ਐਂ ਕਰਿਓ, ਚਲੋ ਮੈਂ ਨਾ ਪਹਿਲੇ ਘਰ ਗੱਲ ਕਰ ਲਵਾਂ, ਤੈਨੂੰ ਪਤਾ ਨੂੰਹ ਪੁੱਤਰ ਨਾਲ ਵੀ ਗੱਲ ਕਰਨੀ ਹੁੰਦੀ ਆ, ਉਹਦੇ ਨਾਲ ਵੀ ਕਰਾਂ, ਅੰਜੂ ਨਾਲ ਵੀ ਗੱਲ ਕਰਕੇ ਤੇ ਫੇਰ ਮੈਂ ਤੁਹਾਨੂੰ ਦੱਸਦੀ ਹਾਂ। ਆਹੋ, ਹੋਰ ਮੈਨੂੰ ਕੀ ਚਾਹੀਦਾ ਬਸ। ਹਾਂ, ਬਸ, ਬਸ। ਚਲੋ ਕੋਈ ਨਹੀਂ, ਸਲਾਹ ਕਰ ਲੈਨੇ ਆਂ, ਫਿਰ ਮੈਂ ਤੁਹਾਨੂੰ ਦੱਸਦੀ ਹਾਂ ਕਿਸ ਦਿਨ ਦਾ ਰੱਖਦੇ ਆਂ ਆਪਾਂ, ਹੈਂ? ਠੀਕ ਹੈ।
ਉੱਧਰ ਆ, ਇੱਧਰ ਆ, ਇੱਧਰ ਆ।
ਹਾਂ, ਚਲੋ, ਪਰ ਇੰਨਾ ਯਾਦ ਰੱਖਣਾ, ਭੱਜਿਓ ਨਾ ਬਾਅਦ ਚ। ਹਾਂ, ਠੀਕ ਹੈ, ਚੰਗਾ, ਓਕੇ। ਅੰਜੂ, ਫੋਨ ਆਇਆ ਸੀਗਾ ਤੇਰੇ ਆਂਟੀ ਦਾ।
ਅੱਛਾ, ਕੀ ਕਹਿੰਦੇ?
ਉਹ ਜਿਨ੍ਹਾਂ ਨੂੰ ਰਿਸ਼ਤੇ ਬਾਰੇ ਕਿਹਾ ਸੀਗਾ ਨਾ।
ਮੰਮੀ, ਮੈਂ ਤੁਹਾਨੂੰ ਕਹਿਣ ਤਾਂ ਡਈ ਆਂ, ਮੈਂ ਰਿਸ਼ਤਾ ਨਹੀਂ ਕਰਾਣਾ ਕਿਤੇ ਵੀ।
ਵੇਖ ਅੰਜੂ, ਮੇਰੀ ਗੱਲ ਸੁਣ, ਪਤਾ ਕੀ ਹੈ, ਮੈਂ ਸਾਰੀ ਉਮਰ ਨਹੀਂ ਬੈਠੇ ਰਹਿਣਾ, ਹੈ ਨਾ? ਜਿਹੜਾ ਦੁਨੀਆ ਤੇ ਆਇਆ ਉਹਨੇ ਜਾਣਾ ਹੀ ਜਾਣਾ, ਹੈ ਨਾ? ਭਰਾ ਭਰਜਾਈ ਮੈਂ ਕਹਿੰਨੀ ਬਹੁਤ ਵਧੀਆ ਨੇ, ਤੇਰੇ ਨਾਲ ਬਹੁਤ ਵਧੀਆ ਵਰਤਣਗੇ ਵੀ, ਪਰ ਜੇ ਤੂੰ ਇੱਥੇ ਬੈਠੀ ਰਹੇਂਗੀ ਨਾ, ਕਿਤੇ ਨਾ ਕਿਤੇ ਚੁਭਣਗੇ, ਉਹਨਾਂ ਨੂੰ ਚੁਭਨ ਰਹੇਗੀ, ਹੈ ਨਾ? ਤੇ ਮੈਂ ਕਹਿੰਨੀ ਆ ਕਿ ਤੂੰ ਨਾ ਰਿਸ਼ਤੇ ਲਈ ਹਾਂ ਕਰ ਦੇ।
ਮੰਮੀ, ਮੈਂ ਰਿਸ਼ਤੇ ਲਈ ਕਿਉਂ ਹਾਂ ਕਰਾਂ? ਵੇਖੋ, ਤੁਸੀਂ ਮੈਨੂੰ ਕਿੰਨੀ ਸੋਹਣੀ ਪੜ੍ਹਾਈ ਕਰਾਈ ਹੈ। ਪੜ੍ਹਾਈ ਦੇ ਨਾਲ ਨਾਲ ਤੁਸੀਂ ਮੈਨੂੰ ਡਿਪਲੋਮਾ ਵੀ ਕਰਾਇਆ, ਮੈਨੂੰ ਕੋਰਸ ਵੀ ਕਰਾਏ ਹੋਏ ਨੇ। ਮੇਰੇ 'ਚ ਕਿਸੇ ਚੀਜ਼ ਦੀ ਕਮੀ ਨਹੀਂ।
ਨਹੀਂ, ਨਹੀਂ, ਤੇਰੇ 'ਚ ਨਹੀਂ ਕਮੀ, ਪਰ ਵੇਖ ਗੁੜੀਆ ਹਲੇ ਕਿੰਨੀ ਕੁ ਹੈ, ਛੋਟੀ ਜਿਹੀ ਹੈ, ਤੇ ਐਡੀ ਪਹਾੜ ਵਰਗੀ ਜ਼ਿੰਦਗੀ ਕੱਲਿਆਂ ਨਹੀਂ ਕੱਟੀ ਜਾਂਦੀ।
ਕੱਲਿਆਂ ਕਿੱਥੇ ਮੰਮੀ, ਤੁਸੀਂ ਹੋ, ਭਰਾ ਹੈ, ਭਰਜਾਈ ਹੈ, ਮੇਰੀ ਸੋਹਣੀ ਮੇਰੇ ਨਾਲ ਹੈ, ਸਾਰੇ ਤਾਂ ਮਿਲਦੇ ਵਰਤਦੇ ਨੇ। ਇਸ ਤਰ੍ਹਾਂ ਹੀ ਬਸ ਜ਼ਿੰਮੇਵਾਰੀਆਂ ਨਾਲ ਜ਼ਿੰਦਗੀ ਨਿਕਲ ਜਾਂਦੀ। ਦੇਖੋ, ਬੰਦਾ ਘਰੋਂ ਬਾਹਰ ਜਾਂਦਾ, ਕਮਾ ਕੇ ਲਿਆਂਦਾ ਹੈ, ਘਰ ਚੱਲਦਾ ਨਾ।
ਮੈਂ ਵੀ ਕਮਾ ਲਾਂਗੀ, ਬੰਦੇ ਦੀ ਬਰਾਬਰੀ ਤੇ ਕਮਾਵਾਂਗੀ।
ਨੰਨੀ ਜਾਨ ਨੂੰ ਸਾਂਭੇਂਗੀ ਕਿ ਕਮਾਈ ਕਰੇਂਗੀ?
ਕੋਈ ਨਹੀਂ, ਥੋੜੀ ਦੇਰ ਥੋੜੀ ਉੱਚੀ ਹੋ ਲੇ, ਪਲੇਵੈਨ ਸਕੂਲ ਪੈ ਜਾਏਗੀ ਨਾ, ਉਸ ਤੋਂ ਬਾਅਦ ਮੈਂ ਕਿਤੇ ਨਾ ਕਿਤੇ ਜੌਬ ਕਰ ਲਾਂਗੀ।
2.5-3 ਸਾਲ ਦੀ ਗੱਲ ਹੈ ਨਾ, 2.5-3 ਸਾਲ ਬੜੇ ਹੁੰਦੇ ਆ ਅੰਜੂ, ਤੂੰ ਸਮਝ। ਇਹ ਨਾ ਜਿਹੜੇ ਨਾ ਰਿਸ਼ਤੇ, ਇਹ ਨਾਜ਼ੁਕ ਹੁੰਦੇ ਆ, ਭਰਜਾਈ ਦਾ, ਨਨਾਣ ਦਾ, ਇਹ ਨਾ ਜੇ ਤਾਰਿਆਂ ਦੀ ਛਾਵੇਂ ਛਾਵੇਂ ਸੋਹਣੇ ਲੱਗਦੇ ਆ। ਵੀ ਘੜੀ ਕੁ ਧੀ ਆਈ ਹੈ ਭਰਾ ਭਰਜਾਈ ਕੋਲ, ਖੁਸ਼ੀ ਖੁਸ਼ੀ ਹੱਸਦਿਆਂ ਖੇਡਦਿਆਂ ਭਰਾ ਭਰਜਾਈ ਨੇ ਸਵਾਗਤ ਕੀਤਾ, ਹੈਨਾ? ਜਦੋਂ ਇਹ ਜਿਹੜੇ ਰਿਸ਼ਤੇ ਨਾ, ਜਦੋਂ ਆਪਾਂ ਇਕੱਠੇ ਰਹਿਣ ਲੱਗ ਜਾਂਦੇ ਨੇ, ਕਿਤੇ ਨਾ ਕਿਤੇ ਇਹ 'ਚ ਦਰਾਰਾਂ ਆਉਣੀ ਸ਼ੁਰੂ ਹੋ ਜਾਂਦੀਆਂ। ਮੈਂ ਨਹੀਂ ਚਾਹੁੰਦੀ ਕਿ ਕੱਲ ਨੂੰ ਤੇਰੇ ਭਰਾ ਨਾਲ ਰਿਸ਼ਤਾ ਟੁੱਟੇ ਜਾਂ ਭਰਜਾਈ ਨਾਲ ਟੁੱਟੇ। ਮੈਂ ਤਾਂ ਰਹਿਣਾ ਨਹੀਂ ਸਾਰੀ ਉਮਰ ਬੈਠੀ, ਹੈਨਾ? ਤੇ ਮੈਂ ਚਾਹੁੰਦੀ ਹਾਂ ਕਿ ਮੈਂ ਆਪਣੇ ਹੱਥੀਂ ਨਾ ਤੇਰਾ ਕੰਮ ਕਾਰਜ ਕਰਕੇ ਫੇਰ ਹੀ ਜਾਵਾਂ। ਮੇਰੇ ਆਪਣੇ ਦਿਮਾਗ ਤੋਂ ਇਹ ਬੋਝ ਲੱਥ ਜੇਗਾ ਕਿ ਮੈਂ ਆਪਣੀ ਧੀ ਨੂੰ ਵੇਖ ਲਿਆ, ਸੁਖੀ ਵਸਦਿਆਂ ਵੇਖ ਲਿਆ।
ਦੂਜਾ ਵਿਆਹ, ਦੂਜਾ ਵਿਆਹ ਸਮਾਜ 'ਚ ਬੜਾ ਮਾੜਾ ਕਹਾਇਆ ਗਿਆ ਹੈ। ਮਜਬੂਰੀ ਤਾਂ ਕੋਈ ਸਮਝਦਾ ਹੀ ਨਹੀਂ ਨਾ। ਨਾਲ ਮੈਂ ਜੋ ਜ਼ਿੰਦਗੀ ਇੱਕ ਪਾਸੇ ਜੀ ਲਈ ਹੈ ਨਾ, ਮਾਰ ਕੁੱਟ ਝੱਲਿਆ ਹੈ।
ਉਹ ਤਾਂ ਗਲਤੀ ਸੀ
ਸਭ ਕੁਝ ਝੱਲਿਆ ਮੰਮੀ ਮੈਂ। ਮੈਨੂੰ ਹੁਣ ਅੱਗੋਂ ਨਾ ਦੁੱਖ ਤਕਲੀਫਾਂ ਝੱਲਣ ਦੀ ਤਾਕਤ ਨਹੀਂ ਸੀ ਮੇਰੇ ਅੰਦਰ। ਮੈਂ ਬਸ ਆਪਣੀ ਧੀ ਪਾਲ ਲਾਂਗੀ, ਮੇਰੇ 'ਚ ਇਹ ਹਿੰਮਤ ਹੈਗੀ ਜੇ।
ਨਹੀਂ, ਉਹ ਤਾਂ ਚਲੋ ਗਲਤੀ ਸੀ ਸਾਡੀ, ਅਸੀਂ ਵੀ ਬਹੁਤੀ ਵੈਰੀਫਿਕੇਸ਼ਨ ਨਹੀਂ ਕੀਤੀ ਤੇ ਇਹੋ ਜਿਹਾ ਸ਼ਰਾਬੀ ਤੇ ਕੁੱਟਮਾਰ ਕਰਨ ਵਾਲਾ ਆਦਮੀ ਤੈਨੂੰ ਪੱਲੇ ਪੈ ਗਿਆ। ਐ ਵੇਖ, ਉਹਦੇ ਨਾਲ ਤਾਂ ਜ਼ਿੰਦਗੀ ਨਹੀਂ ਕੱਟੀ। 8 ਦਿਨ ਦੀ ਸੀ ਗੁੜੀਆ, ਹੈਨਾ, ਜਦੋਂ ਤੂੰ ਇੱਥੇ ਆਈ ਹੈ।
ਬਿਲਕੁਲ ਮੰਮੀ।
ਤੇ ਹੁਣ 3 ਮਹੀਨੇ ਦੀ ਹੋ ਗਈ ਹੈ।
ਸੇਵਕ ਲੈ ਕੇ ਆਇਆ ਸੀ ਮੈਨੂੰ ਬਾਂਹ ਫੜ ਕੇ ਕਿ ਚੱਲ, ਇਹੋ ਜਿਹੇ ਗੰਦੇ ਬੰਦੇ ਨਾਲ ਨਹੀਂ ਰਹਿਣਾ, ਜਿਹਨੂੰ ਆਪਣੀ ਮਾਂ ਨਾਲ, ਆਪਣੀ ਜਨਾਨੀ ਨਾਲ ਔਰ ਆਪਣੀ ਧੀ ਨਾਲ ਵੀ ਨਹੀਂ ਪਿਆਰ ਹੈਗਾ, ਉਹ ਕੁਝ ਨਹੀਂ ਕਰ ਸਕਦਾ ਹੈਗਾ।
8 ਦਿਨ ਦਾ ਬੱਚਾ ਕੀ ਹੁੰਦਾ ਹੈ ਜਦੋਂ ਮਾਰ ਕੁਟਾਈ ਹੋ ਜਾਏ?
ਕੁਛ ਵੀ ਨਹੀਂ।
ਹੈਨਾ?
ਕੱਚੇ ਹੱਡ ਸੀ ਮੰਮੀ ਮੇਰੇ ਉਸ ਟਾਈਮ। ਮੈਨੂੰ ਅੱਜ ਵੀ ਨਾ ਉਹਨੇ ਹਿੱਸਿਆਂ 'ਚ ਦਰਦ ਹੁੰਦੀ ਜਿੱਥੇ ਜਿੱਥੇ ਉਹਨੇ ਮੈਨੂੰ ਕੁੱਟਿਆ।
ਹਾਂ, ਤੇ
ਪਰ ਮੰਮੀ, ਇਹ ਵੀ ਤਾਂ ਸੋਚੋ, ਮੇਰੀ ਧੀ ਨੂੰ ਕੋਈ ਦੂਸਰਾ ਕਿਉਂ ਅਪਣਾਏਗਾ?
ਹਾਂ, ਮੈਂ ਉਹ ਗੱਲ ਕਰਨੀ ਸੀ ਤੇਰੇ ਨਾਲ ਕਿ ਤੂੰ ਨਾ ਇੰਜ ਕਰੀਂ, ਗੁੜੀਆ ਮੈਂ ਸਾਂਭ ਲੂੰ।
ਇੱਕ ਮਿੰਟ ਮੰਮੀ, ਲੱਗਦਾ ਕੋਈ ਆਇਆ ਜੇ, ਮੈਂ ਇੱਕ ਮਿੰਟ ਦੇਖ ਕੇ ਆਨੀ ਆ।
ਦੇਖਿਆ। ਤਾਰ ਆਈ ਬਿੱਲ?
ਮੰਮੀ, ਤਾਰ ਆਈ, ਪਰ ਮੈਂ ਤਾਂ ਨਾ ਥੱਕ ਗਈ। ਪਰ ਇੱਕ ਗੱਲ ਤੇ ਹੈ, ਲਾਈਨਾਂ ਵਗੈਰਾ 'ਚ ਲੱਗਣ ਦਾ ਨਾ ਕੰਮ ਤੇ ਮੁੱਕ ਗਿਆ। ਕੰਮ ਤੇ ਮਿੰਟੋ ਮਿੰਟ ਹੋ ਜਾਂਦਾ, ਪਰ ਤੁਹਾਨੂੰ ਪਤਾ ਆਉਣ ਜਾਣ ਤੇ ਵੀ ਥਕਾਵਟ ਬਹੁਤ ਹੋ ਜਾਂਦੀ।
ਹੋ ਜਾਂਦੀ, ਹੋ ਜਾਂਦੀ। ਚਾਹ ਪੀਓਗੇ? ਬਣਾਵਾਂ ਜੇ ਮੈਂ?
ਹਾਂਜੀ, ਬਣਾ ਲਓ ਇੱਕ ਕੱਪ।
ਮੰਮੀ, ਤੁਸੀਂ ਪੀਓਗੇ?
ਨਹੀਂ ਨਹੀਂ, ਮੈਂ ਨਹੀਂ ਪੀਣੀ ਚਾਹ, ਚੱਲ ਇਹਨੂੰ ਬਣਾ ਦੇ।
ਸੇਵਕ ਵੀ ਆਂਦਿਆ ਨਾ, ਉਹ ਬੂਹੇ 'ਚ ਖਲੋਤਾ ਕਿਸੇ ਨਾਲ ਗੱਲ ਕਰਦਾ। ਮੈਂ ਕਿਹਾ ਆ ਜੇ, ਚਾਹ ਪਾਣੀ ਪੀ ਲਓ। ਮੈਂ ਆਈ, ਤੁਹਾਡੀ ਗੱਲ ਮੈਂ ਬਾਅਦ 'ਚ ਸੁਣਦੀ ਮੰਮੀ।
ਹਾਂ ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹਾਂ।
ਹਾਂਜੀ ਮੰਮੀ, ਸੇਵਕ ਵੀ ਅੱਜ ਘਰੇ ਹੈਗੇ, ਹੋਈ ਸੀ ਮੇਰੀ ਉਹਨਾਂ ਨਾਲ ਗੱਲ। ਕਹਿੰਦੇ ਕਿ ਸਿਮਰਤ, ਅੱਜ ਮੈਂ ਛੁੱਟੀ ਕੀਤੀ, ਅੱਜ ਮੈਂ ਘਰੇ ਰਹਿਣਾ ਵਾ। ਤੇ ਮੰਮੀ, ਮੈਂ ਤੁਹਾਨੂੰ ਕਹਿਣਾ ਸੀ ਕਿ ਕੀਤੀ ਨੀ ਤੁਸੀਂ ਦੀਦੀ ਨਾਲ ਗੱਲ?
ਕਰਦੀ ਪਈ ਸੀ, ਫਿਰ ਤੁਸੀਂ ਦਰਵਾਜ਼ਾ ਨੌਕ ਕਰਤਾ।
ਅੱਛਾ।
ਤੇ ਫਿਰ ਉਹ ਚਲੀ ਗਈ। ਬਸ ਗੱਲ ਹੀ ਕਰ ਰਹੀ ਸੀ, ਆਇਆ ਰਿਸ਼ਤਾ, ਮੈਂ ਕਿਹਾ ਚੱਲ ਗੱਲ ਕਰ ਲਈਏ ਉਹਦੇ ਬਾਰੇ।
ਹਾਂ।
ਤੇ ਇਹਦੇ ਨਾਲ ਕੀ ਹੋਊਗਾ ਕਿ ਚੱਲ ਆਪਣੇ ਘਰ, ਹੈਨਾ, ਚਲੀ ਜਾਵੇ, ਹੈਨਾ। ਪਰ ਮੰਨਦੀ ਨਹੀਂ ਹੈ। ਮੈਂ ਉਹਨੂੰ ਕਿਹਾ, ਮੈਂ ਕਿਹਾ ਕੁੜੀ ਚੱਲ ਅਸੀਂ ਰੱਖ ਲਾਂਗੇ। ਹਲੇ ਇੰਨੀ ਗੱਲ ਕਰਨ ਹੀ ਲੱਗੀ ਹਾਂ।
ਮੰਮੀ, ਮੇਰੀ ਗੱਲ ਸੁਣੋ, ਮੈਂ ਗੱਲ ਕਰਦੀ ਨਾ ਤੇ ਮੈਂ ਬੁਰੀ ਬਣਨਾ ਵਾ। ਉਹਨਾਂ ਨੇ ਕਹਿਣਾ ਕੀ ਗੱਲ ਆ ਕਿ ਮੈਂ ਆਪਣੇ ਭਰਾ ਦੇ ਘਰ 'ਚ 4 ਦਿਨ ਰਹਿ ਵੀ ਨਹੀਂ ਸਕਦੀ। ਇਸ ਕਰਕੇ ਨਾ ਮੈਂ ਜੇ ਗੱਲ ਕਰੂੰਗੀ ਨਾ ਬੁਰੀ ਲੱਗੂੰਗੀ। ਤੁਸੀਂ ਗੱਲ ਕਰੋਗੇ ਨਾ ਸਿਆਣੇ ਮੰਨੇ ਜਾਓਗੇ। ਤੁਸੀਂ ਤੇ ਪੂਰੀ ਜ਼ਿੰਦਗੀ ਹੰਢਾਈ।
ਇਹ ਗੱਲ ਕਰਦੇ ਸਹੀ ਗੱਲ ਹੈ ਜੀ, ਤੁਸੀਂ ਸਹੀ ਲੱਗਦੇ।
ਨਹੀਂ ਨਹੀਂ, ਮੈਂ ਕਰਨੀ ਸ਼ੁਰੂ ਕੀਤੀ ਸੀ ਸੇਵਕ।
ਕਿਉਂਕਿ ਅਸੀਂ ਜੇ ਗੱਲ ਕੀਤੀ, ਅਸੀਂ ਬੁਰਿਆਂ ਬਣਨਾ ਵਿੱਚ।
ਹਾਂ, ਨਹੀਂ ਨਹੀਂ, ਤੁਹਾਡਾ ਨਹੀਂ ਰੋਲ, ਮੈਂ ਹੀ ਕਰੂੰਗੀ ਗੱਲ ਤਾਂ ਉਹਦੇ ਨਾਲ। ਕਰਦੀ ਵੀ ਪਈ ਸੀ ਮੈਂ ਗੱਲ, ਸਮਝਾਉਂਦੀ ਪਈ ਸੀਗੀ ਤੇ ਓਨੇ ਨੂੰ ਤੁਸੀਂ ਆ ਗਏ ਨਾ, ਤੇ ਫਿਰ ਚਲੀ ਗਈ। ਹੁਣ ਵੀ ਫਿਰ ਕਰਦੀ, ਕਹਿੰਦੀ ਪਈ ਸੀ ਨਾ ਤੇਰੇ ਸਾਹਮਣੇ, ਮੈਂ ਕਰਦੀ, ਮੰਮੀ ਸੁਣਦੀ ਤੁਹਾਡੀ ਗੱਲ ਬਾਅਦ ਚ। ਤੇ ਕਰਦੀ ਮੈਂ ਇਹਦੇ ਨਾਲ ਗੱਲ, ਤੇ ਪਰ ਤੁਸੀਂ ਜਦੋਂ ਮੈਂ ਗੱਲ ਕਰਾਂਗੀ ਨਾਲ ਸਪੋਰਟ ਦੇ ਦਿਓ, ਹਨਾ, ਤਾਂ ਕਿ ਇਹਨੂੰ ਸਮਝਾਈਏ।
ਮੰਮੀ ਵੇਖੋ, ਜਿੱਦਾਂ ਮਰਜ਼ੀ, ਮੈਂ ਤੇ ਪਰਾਈ ਮੰਨੀ ਜਾਣਾ ਵਾ, ਕਿਉਂਕਿ ਜੇ ਮੈਂ ਗੱਲ ਕੀਤੀ ਤੇ ਦੀਦੀ ਦੇ ਦਿਮਾਗ 'ਚ ਨਾ 100 ਗੱਲ ਆਉਣੀ ਆ ਕਿ ਕੀ ਪਤਾ ਭਾਬੀ ਕਿਉਂ ਮੇਰੀ ਇੰਨੀ ਗੱਲ ਕਹਿੰਦੀ। ਇਹ ਤੇ ਤੁਸੀਂ ਤੇ ਜਾਂ ਸੇਵਕ ਹੀ ਗੱਲ ਕਰਨਗੇ ਤੇ ਤੁਸੀਂ ਚੰਗੇ ਲੱਗੋਗੇ। ਮੈਂ ਤੇ ਬਸ ਹਾਮੀ ਭਰੂੰਗੀ, ਹਾਂ ਨਾ 'ਚ ਮੈਂ ਕੁਛ ਨਹੀਂ ਕਹਿ ਸਕਦੀ।
ਨਹੀਂ ਨਹੀਂ, ਮੈਂ ਗੱਲ ਕਰਕੇ ਫੇਰ ਹੀ ਬੁਲਾਉਂਗੀ ਤੁਹਾਨੂੰ, ਤੁਹਾਡੇ ਤੇ ਨਹੀਂ, ਤੇਰੇ ਤੇ ਨਹੀਂ ਗੱਲ ਆਉਂਦੀ। ਠੀਕ ਹੈ ਨਾ? ਹਾਂ।
ਸੇਵਕ, ਚਾਹ ਲੈ ਲਾ।
ਲਓ।
ਮੰਮੀ, ਦੱਸੋ ਕੀ ਕਹਿੰਦੇ ਸੀ ਤੁਸੀਂ, ਕੀ ਫੋਨ ਤੇ ਗੱਲ ਹੋਈ?
ਹਾਂ, ਉਹ ਨਾ ਕਹਿੰਦੇ ਆ ਕਿ ਗੁੜੀਆ ਜਿਹੜੀ ਹੈ ਨਾ, ਗੁੜੀਆ ਨੂੰ ਨਹੀਂ ਉਹ ਅਪਣਾਉਣਗੇ ਵੀ, ਤੇ ਗੁੜੀਆ ਅਸੀਂ ਰੱਖ ਲਾਂਗੇ, ਨਹੀਂ ਤੇ ਤੇਰੇ ਸਹੁਰੇ ਭੇਜ ਦਾਂਗੇ।
ਮੰਮੀ, ਕਿਉਂ ਭੋਲੀਆਂ ਜਿਹੀਆਂ ਗੱਲਾਂ ਕਰਨ ਡਏ ਹੋ? ਮੈਂ ਆਪਣੀ ਧੀ ਦਵਾਂਗੀ ਕਿਸੇ ਨੂੰ ਵੀ, ਚਾਹੇ ਉਹ ਨਾਨਕੇ ਘਰ ਹੋਵੇ, ਚਾਹੇ ਦਾਦਕੇ ਘਰ ਹੋਵੇ। ਮੇਰੇ ਬਿਨਾਂ ਤੁਸੀਂ ਰਹਿ ਲੋਗੇ ਮੰਮੀ? ਜਦੋਂ ਮੈਂ ਛੋਟੀ ਸਾਂ। ਸਿਮਰਤ, ਸੇਵਕ, ਮਹਾਰਾਜ ਨੇ ਕੱਲ੍ਹ ਨੂੰ ਤੁਹਾਡੇ ਘਰ ਬੜੀਆਂ ਖੁਸ਼ੀਆਂ ਲੈ ਕੇ ਆਣੀਆਂ। ਧੀ ਪੁੱਤ ਆਣੇ ਨੇ, ਖੇਡਣਾ ਹੈ ਉਹਨਾਂ ਨੇ ਆ ਕੇ। ਜੇ ਕੋਈ ਤੁਹਾਨੂੰ ਕਵੇ ਕਿ ਚਲੋ ਜੀ ਤੁਸੀਂ ਆਪਣਾ ਕਿਤੇ ਚੱਲ ਜਾਓ ਪਰਦੇਸਾਂ ਨੂੰ ਜਾਂ ਤੁਸੀਂ ਆਰਾਮ ਨਾਲ ਰਹੋ, ਆਪਣਾ ਬੱਚਾ ਮੈਨੂੰ ਦੇ ਦਿਓ, ਤੇ ਤੁਸੀਂ ਦੇ ਦੋਗੇ ਕਿਸੇ ਨੂੰ ਆਪਣਾ ਬੱਚਾ?
ਦੀਦੀ, ਮੇਰੀ ਗੱਲ ਸੁਣੋ, ਅਸੀਂ ਨਾ, ਚਲੋ ਮੈਨੂੰ ਨਹੀਂ ਪਤਾ ਇਹ ਗੱਲ ਨੂੰ ਤੁਸੀਂ ਕਿੱਦਾਂ ਲੈ ਕੇ ਜਾਓ, ਕਿਵੇਂ ਨਹੀਂ, ਪਰ ਅਸੀਂ ਤੁਹਾਡਾ ਮਾੜਾ ਨਹੀਂ ਚਾਹੁੰਦੇ। ਮੇਰੀ ਵੱਲੋਂ ਜੀ ਸਦਕੇ ਰਹੋ, ਸਾਰੀ ਉਮਰ ਰਹੋ ਇੱਥੇ, ਪਰ ਮੈਂ, ਮੰਮੀ ਤੇ ਸਿਮਰਤ ਇਹੋ ਚੀਜ਼ ਚਾਹੁੰਦੇ ਆ ਵੀ ਤੁਹਾਡਾ ਘਰ ਵਸ ਜੇ। ਘਰ ਵਸਿਆ ਹੀ ਚੰਗਾ ਹੁੰਦਾ ਹੈ। ਕਿੰਨੀ ਕੁ ਦੇਰ ਏਦਾਂ ਇਕੱਲੇ ਜ਼ਿੰਦਗੀ ਕੱਟੋਗੇ?
ਮੈਂ ਮੰਨਦੀ ਹਾਂ ਤੁਸੀਂ ਦੁਨੀਆ ਨੂੰ ਅੱਗੇ ਵੇਖ ਕੇ ਹੀ ਚੱਲਦੇ ਪਏ ਹੋ, ਪਰ ਮੈਂ ਆਪਣੀ ਔਲਾਦ ਬਿਨਾਂ ਨਹੀਂ ਰਹਿ ਸਕਦੀ। ਤੁਸੀਂ ਕਿਉਂ ਨਹੀਂ ਜਾਣਦੇ? ਉਹ ਨੰਨ੍ਹੀ ਜਿਹੀ ਜਾਨ ਮੇਰੇ ਬਿਨਾਂ ਕਿੱਥੋਂ ਰਹਿ ਲੇਗੀ? ਚਲੋ, ਉਹਨੂੰ ਤੇ 4 ਦਿਨਾਂ ਦਾ ਕੋਈ ਨਾ ਭੁਲੇਖਾ ਪਾ ਕੇ ਆਪਣੇ ਵੱਲ ਲੈ ਲੇਗਾ, ਪਰ ਮੈਨੂੰ ਥੋੜੇ ਭੁਲੇਖੇ ਪੈ ਜਾਣੇ। ਰਹਿ ਲੋਗੇ ਤੁਸੀਂ ਮੇਰੇ ਬਿਨਾਂ?
ਨਹੀਂ ਪੁੱਤ, ਮੈਂ ਤੇਰੇ
ਮਾਂ ਬਿਨਾਂ? ਤੁਸੀਂ ਰਹਿ ਲੋਗੇ ਸੇਵਕ ਦੇ ਬਿਨਾਂ?
ਫਿਰ ਮੇਰੇ ਤੇ ਜ਼ੋਰ ਕਿਉਂ ਪਾਇਆ ਜਾਂਦਾ ਕਿ ਮੈਂ ਆਪਣਾ ਬੱਚਾ ਛੱਡ ਕੇ ਦੂਜਾ ਵਿਆਹ ਕਰ ਲਵਾਂ?
ਨਹੀਂ ਨਹੀਂ, ਮੈਂ ਇਹ ਕਹਿੰਨੀ ਆ ਵੀ ਕੱਲ ਨੂੰ ਕੀ ਪਤਾ ਉਹਦੇ ਮਨ ਮੇਰ ਪੈ ਜਵੇ ਹੈ ਤੇ ਉਹ ਕੁੜੀ ਨੂੰ ਵੀ ਲੈ ਜਾਵੇ, ਫਿਰ ਕਹਿ ਦੇਵੇ।
ਕੱਲ ਨੂੰ ਫੇਰ ਕਿਤੇ ਜੇ ਤੁਸੀਂ ਮੇਰਾ ਕਰਨਾ ਹੀ ਹੈ ਨਾ ਵਿਆਹ ਮੰਮੀ, ਤੇ ਕਿਸੇ ਨਾਲ ਗੱਲ ਕਰੋ। ਪਹਿਲਾਂ ਮੇਰਾ ਬੱਚਾ ਅਪਣਾਵੇ, ਬਾਅਦ ਵਿੱਚ ਮੈਂ। ਬਸ ਮੰਮੀ, ਮੈਂ ਜੋ ਕਹਿਣਾ ਸੀ ਨਾ ਉਹ ਕਹਿ ਦਿੱਤਾ। ਮੈਂ ਆਪਣੇ ਬੱਚੇ ਬਿਨਾਂ ਕਿਤੇ ਵੀ ਨਹੀਂ ਜਾ ਰਹੀ। ਮੈਂ ਮਾਂ ਵਾਂ, ਮੈਂ ਕੋਈ ਜੱਲਾਦ ਥੋੜੀ ਹਾਂ। ਮੇਰੇ ਬੰਦੇ 'ਚ ਤੇ ਮੇਰੇ 'ਚ ਫਿਰ ਫਰਕ ਕੀ ਰਿਹਾ? ਉਹਨੂੰ ਤੇ ਰਿਸ਼ਤਿਆਂ ਦੀ ਕਦਰ ਨਹੀਂ, ਨਾ ਮੋਹ ਨਾ ਪਿਆਰ। ਮੇਰੀ ਔਲਾਦ ਦਾ ਕੀ ਕਸੂਰ ਹੈ ਕਿ ਮੈਂ ਉਹਨੂੰ ਕੱਲੀ ਜ਼ਿੰਦਗੀ ਦੇਵਾਂ, ਜਿੱਦਾਂ ਅੱਜ ਮੈਂ ਜੀਣ ਨਹੀਂ ਉਸ ਬੰਦੇ ਕਰਕੇ? ਨਹੀਂ ਮੰਮੀ, ਕਦੀ ਨਹੀਂ।
ਮੰਮੀ, ਵੈਸੇ ਵੇਖਿਆ ਜਾਵੇ ਦੀਦੀ ਦੀ ਗੱਲ ਵੀ ਸਹੀ ਹੈ।
ਸਹੀ ਕਿਹਾ। ਜਿਵੇਂ ਮੈਂ ਸੇਵਕ ਤੇਰੇ ਬਿਨਾਂ ਨਹੀਂ ਰਹਿ ਸਕਦੀ, ਅੰਜੂ ਬਿਨਾਂ ਨਹੀਂ ਰਹਿ ਸਕਦੀ, ਸਿਮਰਤ ਬਿਨਾਂ ਵੀ। ਵੇਖ, ਸਿਮਰਤ ਦਾ ਵਿਆਹ ਹੋਏ ਨੂੰ ਕਿੰਨੀ ਦੇਰ ਹੋਈ ਹੈ, ਪਰ ਕਿੰਨਾ ਪਿਆਰ ਹੋਇਆ ਹੈ, ਹੈਨਾ? ਮੈਂ ਇਹਦੇ ਬਿਨਾਂ ਵੀ ਨਹੀਂ ਰਹਿ ਸਕਦੀ, ਤੇ ਅੰਜੂ ਕਿਵੇਂ ਆਪਣੀ ਆਂਦਰ ਨੂੰ ਛੱਡ ਕੇ ਰਹਿ ਰਹੀ?
ਉਹ ਤੇ ਗੱਲ ਹੈ ਮੰਮੀ।
ਹਾਂ।
ਆਪਾਂ ਕਿੱਦਾਂ ਇੱਕ ਨੰਨੀ ਜਾਨ ਨੂੰ ਉਹਨਾਂ ਤੋਂ ਬਿਨਾਂ ਰਹਿਣ ਨੂੰ ਮਤਲਬ ਮਜਬੂਰ ਕਰਨੇ ਆ ਕਿ ਉਹ ਉਹਨਾਂ ਤੋਂ ਬਿਨਾਂ ਰਹੋਗੇ, ਦੀਦੀ ਕਿਤੇ ਹੋਰ ਵਿਆਹ ਕਰਾ ਲੈਣਗੇ। ਗੱਲ ਤਾਂ ਸਹੀ ਕਹਿ ਗਏ ਆ।
ਗਲਤ ਕਹਿ ਕਰ ਰਹੇ ਸੀ ਆਪਾਂ, ਹਨਾ? ਅੰਜੂ, ਗੱਲ ਸੁਣ ਪੁੱਤ।
ਹਾਂਜੀ ਮੰਮੀ, ਦੱਸੋ। ਮੇਰੀ ਗੱਲ ਸੁਣ ਲਓ, ਮੈਂ ਬਹਿ ਜਾਂਦੀ ਹਾਂ, ਪਰ ਮੇਰੇ ਨਾਲ ਵਿਆਹ ਦੇ ਬਾਰੇ ਕੋਈ ਗੱਲ ਨਾ ਕਰਨਾ।
ਨਹੀਂ ਨਹੀਂ ਅੰਜੂ, ਮੇਰੀ ਗੱਲ ਸੁਣ, ਅਸੀਂ ਵਿਆਹ ਬਾਰੇ ਨਹੀਂ ਗੱਲ ਕਰਨੀ। ਤੂੰ ਸੱਚੀ ਮੈਨੂੰ ਨਾ ਅਹਿਸਾਸ ਕਰਾ ਗਈ ਕਿ ਅਸਲੀਅਤ ਕੀ ਹੈ, ਤੇ ਜੋ ਸਹੀ ਹੈ ਉਹ ਮੈਨੂੰ ਤੂੰ ਅਹਿਸਾਸ ਕਰਵਾਇਆ ਹੈ ਕਿ ਜਿਵੇਂ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ, ਸੇਵਕ ਬਿਨਾਂ ਨਹੀਂ ਰਹਿ ਸਕਦੀ, ਈਵਨ ਸਿਮਰਤ ਬਿਨਾਂ ਵੀ ਨਹੀਂ ਰਹਿ ਸਕਦੀ, ਹੈਨਾ? ਤੇ ਉਵੇਂ ਤੂੰ ਇੱਕ ਛੋਟੀ ਜਿਹੀ ਆਂਦਰ ਨੂੰ ਆਪਣੀ ਨੂੰ ਕਿਵੇਂ ਛੱਡ ਕੇ ਜਾ ਸਕਦੀ ਹੈ?
ਕਿਵੇਂ ਛੱਡ ਸਕਦੀ ਮੰਮੀ ਮੈਂ? ਮੈਨੂੰ ਤਾਂ ਸਜ਼ਾ ਦਿੱਤੀ ਉਸ ਬੰਦੇ ਨੇ, ਹੁਣ ਮੈਂ ਆਪਣੀ ਧੀ ਨੂੰ ਸਜ਼ਾ ਦੇ ਦਾਂ? ਫਿਰ ਮੇਰੇ 'ਚ ਤੇ ਉਸ ਬੰਦੇ 'ਚ ਕੀ ਫਰਕ ਰਹਿ ਗਿਆ?
ਬਿਲਕੁਲ, ਤੇ ਆਪਾਂ ਹੁਣ ਉੱਥੇ ਹੀ ਤੇਰਾ ਵਿਆਹ ਕਰਾਂਗੇ ਜਿੱਥੇ ਪਹਿਲਾਂ ਤੇਰੀ ਕੁੜੀ ਨੂੰ ਅਪਣਾਇਆ ਜਾਏਗਾ ਤੇ ਫਿਰ ਤੈਨੂੰ।
ਸੱਚੀ ਮੰਮੀ?
ਹਾਂ, ਅਸੀਂ ਰਿਸ਼ਤੇ ਦੀ ਗੱਲ ਪਹਿਲੇ ਖੋਲ ਕੇ ਕਰਾਂਗੇ, ਠੀਕ ਹੈ ਨਾ?
ਠੀਕ ਹੈ ਮੰਮੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਸਾਰੇ ਜਣੇ, ਠੀਕ ਠਾਕ ਹੋ? ਵੀਡੀਓ ਤਾਂ ਤੁਸੀਂ ਦੇਖ ਲਈ ਹੋਣੀ ਹੈ, ਉਹ ਤੁਹਾਨੂੰ ਕਿੱਦਾਂ ਦੀ ਲੱਗੀ ਹੈ ਮੈਨੂੰ ਕਮੈਂਟ ਵਿੱਚ ਦੱਸਣਾ। ਵੀਡੀਓ 'ਚ ਮੈਸੇਜ ਹਰ ਵਾਰੀ ਮੈਂ ਬੋਲਾਂ ਇਹ ਕੋਈ ਜ਼ਰੂਰੀ ਨਹੀਂ, ਕਿਉਂਕਿ ਵੀਡੀਓ ਦਾ ਅਗਰ ਮੈਸੇਜ ਹੀ ਮੈਂ ਬੋਲਣਾ ਹੈ ਤੇ ਫਿਰ ਵੀਡੀਓ ਵੇਖਣ ਦਾ ਮਤਲਬ ਕੀ ਹੋਇਆ? ਔਰ ਵੇਖ ਕੇ ਉਹਦਾ ਕਮੈਂਟ ਕਰਨ ਦਾ ਵੀ ਕੋਈ ਮਤਲਬ ਨਾ ਹੋਇਆ। ਵੈਸੇ ਫਿਰ ਵੀ ਥੋੜਾ ਜਿਹਾ ਅਸੀਂ ਦੱਸ ਦਈਏ ਕਿ ਅੱਜ ਤੋਂ ਨਹੀਂ, ਸ਼ੁਰੂ ਤੋਂ ਹੀ ਚੱਲਦਾ ਆ ਰਿਹਾ ਹੈ ਇਹ ਜੋ ਵੀ ਹੈ।
ਬਿਲਕੁਲ, ਕਿ ਧੀਆਂ ਦੇ ਵਿਆਹ ਦੀ ਸੋਚ ਲੈਂਦੇ ਆ, ਪਰ ਉਹਦੀ ਨੰਨੀ ਜਾਨ ਦਾ ਨਹੀਂ ਸੋਚਿਆ ਜਾਂਦਾ।
ਦੂਜਾ ਵਿਆਹ, ਚਾਹੇ ਉਹ ਮਰਦ ਦਾ ਹੈ, ਚਾਹੇ ਉਹ ਔਰਤ ਦਾ ਹੈ, ਦੋਨਾਂ ਦੇ ਵਿਆਹ ਦੇ ਵਿੱਚ ਪੀਸਿਆ ਬੱਚਾ ਜਾਂਦਾ ਹੈ, ਲੜਾਈਆਂ 'ਚ ਵੀ ਔਰ ਆਪਸ਼ਨ ਦੇ ਵਿੱਚ ਵੀ, ਜਿਹੜੀ ਆਪਸ਼ਨ ਰੱਖੀ ਜਾਂਦੀ ਹੈ ਕਿ ਬਈ ਵਿਆਹ ਤੇ ਕਰਾਂਗੇ ਪਰ ਬੱਚਾ ਨਹੀਂ ਰੱਖਾਂਗੇ। ਕਿਉਂ? ਉਹ ਕਿਉਂ? ਕਹਿਣਾ ਨਹੀਂ ਚਾਹੀਦਾ। ਜਿਹੜੀ ਦੂਜੀ ਵਿਆਹੀ ਹੈ, ਉਹ ਕਿਸੇ ਦੀ ਹੋ ਕੇ ਆਈ ਹੈ, ਉਹਨੂੰ ਤੁਸੀਂ ਅਪਣਾ ਲੈਂਦੇ ਹੋ, ਪਰ ਉਹਦੀ ਔਲਾਦ ਨੂੰ ਕਿਉਂ ਨਹੀਂ ਅਪਣਾਉਂਦੇ? ਬੱਚੇ ਦਾ ਕੀ ਕਸੂਰ ਹੈ? ਬੱਚੇ ਨੂੰ ਪਹਿਲਾਂ ਪਿਆਰ ਦਿਓ। ਜੇ ਤੁਸੀਂ ਬੱਚੇ ਨੂੰ ਪਿਆਰ ਦੇ ਦਿੱਤਾ, ਉਹਨੂੰ ਅਪਣਾ ਲਿਆ, ਬਸ ਫਿਰ ਉਸ ਔਰਤ ਨੂੰ ਜਾਂ ਉਸ ਮਰਦ ਨੂੰ ਤੁਸੀਂ ਦਿਲੋਂ ਅਪਣਾਓਗੇ। ਇਸ ਲਈ ਨਾ ਜ਼ਿੰਦਗੀਆਂ ਨੂੰ ਇੱਕ ਦੂਜੇ ਤੋਂ ਤੋੜੋ ਨਾ, ਜੋੜ ਕੇ ਵਿਖਾਓ। ਰਿਸ਼ਤਾ ਹੁੰਦਾ ਕੀ ਹੈ? ਅਸਲ 'ਚ ਰਿਸ਼ਤਾ ਕੀ ਹੈਗਾ ਹੈ? ਦਿਖਾਵਾ ਨਹੀਂ, ਪਿਆਰ ਦਾ ਹੁੰਦਾ ਹੈ। ਪਿਆਰ ਨੂੰ ਕਿਸ ਤਰ੍ਹਾਂ ਔਰ ਕਿਵੇਂ ਕਿਸੇ ਸਾਂਚੇ 'ਚ ਤੁਸੀਂ ਢਾਲਣਾ ਵੈ, ਇਹ ਤੁਸੀਂ ਵਿਖਾਣਾ ਵੈ। ਸੋ ਜਿਨ੍ਹਾਂ ਜਿਨ੍ਹਾਂ ਨੂੰ ਵੀਡੀਓ ਸਮਝ ਆਈ ਹੈ, ਆਪਣੇ ਕਮੈਂਟ ਬਾਕਸ ਵਿੱਚ ਖੋਲ ਕੇ ਪੂਰੀ ਤਰ੍ਹਾਂ ਲਿਖਣਾ। ਕਿੱਟੀ ਦੀਦੀ ਸਾਹਮਣੇ ਬਹਿ ਕੇ ਕਹਿ ਰਹੇ ਆ, ਮੈਨੂੰ ਕੁਝ ਸਮਝ ਨਹੀਂ ਆਈ, ਬਟ ਤੁਸੀਂ ਵੀਡੀਓ ਦੇਖੀ ਹੈ, ਉਹਨਾਂ ਨੇ ਦੇਖੀ ਨਹੀਂ ਹੈ। ਔਰ ਵੀਡੀਓ ਵਧੀਆ ਲੱਗੀ ਹੋਏਗੀ ਤੇ ਸੋ ਪਲੀਜ਼ ਲਾਈਕ ਕਰ ਦੇਣਾ। ਅਗਰ ਅੱਛੀ ਜ਼ਿਆਦਾ ਲੱਗੀ ਹੋਏਗੀ, ਸ਼ੇਅਰ ਜ਼ਰੂਰ ਕਰਿਆ ਕਰੋ, ਅਗਾਂਹ ਤੱਕ ਜਾਇਆ ਕਰੇ। ਕਮੈਂਟ ਬਾਕਸ 'ਚ ਲਿਖ ਕੇ ਸਾਨੂੰ ਪੂਰਾ ਤੁਹਾਡਾ ਮਤਲਬ ਮੋਟਿਵ ਮਿਲਦਾ ਕਿ ਤੁਸੀਂ ਸਾਡੇ ਬਾਰੇ ਕੀ ਜਾਣਦੇ ਹੋ, ਕੀ ਸਮਝਦੇ ਹੋ। ਸਿਰਫ ਇੰਨਾ ਲਿਖਦੇ ਕਿ ਅੰਜੂ ਜੀ ਤੁਹਾਡੇ ਸੂਟ ਸੋਹਣੇ ਹੈ, ਸਿਮਰਤ ਦੀ ਸਮਾਈਲ ਬੜੀ ਸੋਹਣੀ ਹੈ, ਸੇਵਕ ਅੱਜ ਵੀਡੀਓ 'ਚ ਕਿਉਂ ਨਹੀਂ ਆਇਆ, ਬਟ ਤੁਸੀਂ ਵੀਡੀਓ ਬਾਰੇ ਲਿਖਿਆ ਕਰੋ, ਇਹ ਸਿਰ ਤੇ ਚੜ੍ਹ ਜਾਂਦੇ ਆਪਣੇ ਬਾਰੇ ਸੁਣ ਕੇ। ਠੀਕ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਛੋਟੀ ਜਿਹੀ ਬੈਲ ਹੈਗੀ, ਪਲੀਜ਼ ਉਹਨੂੰ ਕਰ ਲਿਆ ਕਰੋ। ਬੈਲ ਦਾ ਇਹਦਾ ਮਤਲਬ ਹੁੰਦਾ ਹੈ ਕਿ ਜਿੰਨੀਆਂ ਵੀਡੀਓ ਤੁਸੀਂ ਸਾਰਿਆਂ ਨੇ ਦੇਖੀਆਂ ਨਹੀਂ ਹੁੰਦੀਆਂ ਨਾ, ਉਹ ਤੁਹਾਨੂੰ ਸਾਰੀਆਂ ਲਾਈਨਸ ਵਾਰ ਵੀਡੀਓ ਮਿਲਣਗੀਆਂ। ਸੋ ਤੁਸੀਂ ਸਾਰੇ ਦੇਖੋਗੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।